ਚੱਲ।
ਹਾਏ ਰੱਬਾ, 8 ਵੱਜ ਗਏ, ਹਲੇ ਤੱਕ ਨੀ ਉੱਠੀ ਮੇਮਜ਼ਾਦੀ। ਪਈ ਆ ਗਈ ਲੈ। ਉੱਠ ਜਾ ਕੁੜੇ, ਬਹੁਤ ਟਾਈਮ ਹੋ ਗਿਆ।
ਓ ਮਾਈ ਗੌਡ, ਮੰਮਾ, ਕੀ ਹੋ ਗਿਆ?
ਉੱਠ ਕੇ ਕੰਮ ਕਰ ਲੈ ਕੋਈ, ਉਹ ਵੀ ਤੇਰੇ ਨਾਲ ਦੀ ਆ ਜਿਹੜਾ ਸਾਰਾ ਕੰਮ ਕਰਦੀ ਆ।
ਹਜੇ ਤਾਂ ਮੰਮਾ 8 ਹੀ ਵੱਜੇ ਨੇ, ਮੈਂ ਤਾਂ ਆਪਣੇ ਘਰੇ ਨਾ 10-10 ਵਜੇ ਉੱਠਦੀ ਹੁੰਦੀ ਸੀ।
ਇਹ ਤੇਰਾ ਘਰ ਨਹੀਂ ਹੈਗਾ, ਇਹ ਤੇਰਾ ਸਹੁਰਾ ਘਰ ਹੈ, ਇੱਥੇ ਤੈਨੂੰ ਉੱਠ ਕੇ ਸਾਰਾ ਕੰਮ ਕਰਨਾ ਪਿਆ ਕਰੂ।
ਕੋਈ ਨਹੀਂ ਮੰਮੀ ਜੀ, ਮੈਂ ਆਪਣੀ ਵੱਡੀ ਦੀਦੀ ਤੋਂ ਸਿੱਖ ਲੂੰਗੀ ਕੰਮ। ਤੁਸੀਂ ਚਲੋ, ਮੈਂ ਆਉਣੀ ਆ।
ਆ ਜਾਨੀ ਆ ਮੈਂ।
ਮੇਰੀ ਮੰਮੀ ਤਾਂ ਕਹਿੰਦੀ ਹੁੰਦੀ ਸੀ, ਤੂੰ ਗੋਰੀ ਚਿੱਟੀ ਆ ਵੀ ਤੈਨੂੰ ਬੜੇ ਚਾਵਾਂ ਨਾਲ ਰੱਖਣਗੇ, ਹੋਰ ਰਾਜ ਕਰੂਗੀ ਤੂੰ ਰਾਜ। ਤੇ ਇੱਥੇ ਕੀ ਰਾਜ ਕਰਨਾ, ਬੁੜੀ ਜੀ ਨੇ ਤਾਂ ਪਾਇਆ ਹੀ ਪਿਆ ਮੈਨੂੰ ਤਾਂ ਜਮਾ ਹੀ। ਚੱਲ ਕੋਈ ਨਹੀਂ, ਛੱਡੋ ਬੁੜੀ ਨੂੰ, ਮੈਂ ਤਾਂ ਚਾਹ ਹੀ ਪੀ ਕੇ ਆਉਣੀ ਆ। ਦੀਦੀ, ਚਾਹ ਬਣਾ ਲਈ, ਚਾਹ ਦੇ ਦਿਓ ਮੈਨੂੰ।
ਹਾਂਜੀ ਦੀਦੀ ਜੀ, ਬਣਾ ਲਈ। ਆ ਲਓ ਦੀਦੀ।
ਵਾਓ, ਸੋ ਟੇਸਟੀ, ਬਹੁਤ ਟੇਸਟੀ ਬਣੀ ਹੈ ਦੀਦੀ ਚਾਹ ਤਾਂ, ਬਹੁਤ ਟੇਸਟੀ।
Thank you ਦੀਦੀ। ਟੇਸਟੀ ਦੀ ਲੱਗਦੀ, ਕਦੇ ਆਪਨੇ ਬਣਾਈ ਆ ਚਾਹ? ਬਣੀ ਬਣਾਈ ਨੂੰ ਮੂੰਹ ਲਾ ਲਿਆ ਕਰ।
ਕੋਈ ਨਹੀਂ ਮੰਮੀ ਜੀ, ਮੈਂ ਵੀ ਤੁਹਾਨੂੰ ਆਪਣੇ ਹੱਥ ਦੀ ਚਾਹ ਬਣਾ ਕੇ ਪਿਆਉਂਗੀ ਕਦੇ ਨਾ ਕਦੇ ਤਾਂ।
6 ਮਹੀਨੇ ਹੋ ਗਏ ਤੇਰੇ ਵਿਆਹ ਨੂੰ, ਜਦੋਂ ਬਣਾਉਣੀ ਸੀ ਉਦੋਂ ਬਣਾਈ ਨਹੀਂ, ਹੁਣ ਬਣਾਉਗੀ ਇਹ ਚਾਹ।
ਹੋ ਸਾਰਾ ਨਾਸ ਮਾਰਤਾ ਸਾਰੀ ਟੇਸਟੀ ਚਾਹ ਦਾ, ਕੀ ਟੇਸਟੀ ਚਾਹ ਦਾ ਕਰਾਂ ਮੈਂ।
ਲਹੂ ਪੀ ਰੱਖਿਆ ਹੈ।
ਕੀ ਹੋ ਗਿਆ ਭੈਣੇ, ਬਾਹਲੀ ਦੁਖੀ ਜਿਹੀ ਬੈਠੀ ਆ?
ਨੀ ਭੈਣੇ ਪੁੱਛ ਨਾ, ਸਾਡੀ ਬਹੂ ਨੇ ਤਾਂ ਸਾਡਾ ਲਹੂ ਪੀ ਰੱਖਿਆ। ਕਦੇ ਅੰਦਰ ਵੜ ਜਾਂਦੀ ਹੈਗੀ, ਸਾਰਾ ਦਿਨ ਪਈ ਰਹਿੰਦੀ ਆ। ਫੋਨ ਦੇਖਦੇ ਆ, ਨਹੁੰ ਪਾਲਸ਼ ਲਾ ਲਈ, ਪਾਰਲਰ 'ਚ ਵਗ ਗਈ। ਇਹਦੇ ਖਰਚੇ ਤਾਂ ਸਾਨੂੰ ਸਾਹ ਹੀ ਨਹੀਂ ਲੈਣ ਦਿੰਦੇ ਹੈਗੇ।
ਭੈਣੇ, ਰਿਸ਼ਤਾ ਕਿਹਨੇ ਕਰਾਇਆ ਸੀ ਆ?
ਨੀ ਭੈਣੇ ਪੁੱਛ ਨਾ, ਕਨੈਕਟਰ ਕੀ ਕੈਲੋ ਨੇ ਕਰਾਇਆ ਸੀ, ਲੈ ਕੇ ਛਾਪ ਆਪ ਪਰਾਂ ਨੂੰ ਹੋ ਗਿਆ, ਮਾਰੀ ਸਾਡੇ ਮੱਥੇ। ਦੱਸ ਮੈਂ ਕੀ ਕਰਾਂ ਹੁਣ?
ਭੈਣੇ, ਇਹਨਾਂ ਨੂੰ ਅੱਡ ਅੱਡ ਕਰ ਦੇਂਗੀ ਨਾ, ਬਹੁਤ ਸੁਖੀ ਰਹਿਣਗੇ।
ਨੀ ਭੈਣੇ, ਸਲਾਹ ਤਾਂ ਤੈਨੇ ਚੰਗੀ ਦਿੱਤੀ ਆ, ਗੌਰ ਕਰੂੰ ਤੇਰੀ ਸਲਾਹ ਤੇ। ਐਂ ਤਾਂ ਇਹਨਾਂ ਦਾ ਨਿਰਵਾਹ ਹੁੰਦਾ ਨਹੀਂ ਇਕੱਠਿਆਂ ਦਾ, ਅੱਡੋ ਵੱਡ ਹੀ ਕਰੂੰਗੀ ਇਹਨਾਂ ਨੂੰ, ਫੇਰ ਹੀ ਲੋਟ ਆਉਣਗੀਆਂ ਇਹ। ਵਧੀਆ ਆਪਦੀਆਂ ਕਮਾਉਣਗੀਆਂ, ਆਪਦੀਆਂ ਖਾਣਗੀਆਂ।
ਚੱਲ ਭੈਣੇ, ਚੰਗਾ, ਮੈਂ ਜਾਂਦੀ ਹਾਂ।
ਠੀਕ ਆ ਭੈਣ, ਚੰਗਾ।
ਪੁੱਤ, ਥੋੜੀ ਲੱਸੀ ਪਾ ਦੇ, ਲੱਸੀ ਲੈਣ ਆਈ ਸੀ ਮੈਂ।
ਹਾਂਜੀ ਚਾਚੀ ਜੀ, ਪਾ ਦਿਓ।
ਪੁੱਤ, ਤੂੰ ਇੰਨਾ ਕੰਮ ਨਾ ਕਰਿਆ ਕਰ, ਉਹਨੂੰ ਵੀ ਨਾਲ ਲਾ ਲਿਆ ਕਰ ਵੱਡੀ ਛੋਟੀ ਨੂੰ।
ਲੱਗਦੀ ਨਹੀਂ ਚਾਚੀ ਜੀ, ਕੋਈ ਗੱਲ ਨਹੀਂ, ਹਜੇ ਛੋਟੀ ਹੈ।
ਕੁਛ ਨਹੀਂ ਹੁੰਦਾ, ਤੂੰ ਸਾਰਾ ਦਿਨ ਕੰਮ ਕਰਨ ਤੇ ਲੱਗੀ ਰਹਿੰਦੀ ਹੈ।
ਕਰਦੀ ਨਹੀਂ ਚਾਚੀ, ਹਜੇ ਛੋਟੀ ਹੈ, ਕੋਈ ਗੱਲ
ਚੱਲ ਪੁੱਤ, ਰੈਸਟ ਕਰ ਲੈ ਤੂੰ।
ਕੋਈ ਗੱਲ ਨਹੀਂ।
ਚੱਲ। ਕੀ ਗੱਲ ਹੋ ਗਈ ਪੁੱਤ, ਐਡਾ ਵੱਡਾ ਮੂੰਹ ਕਰ, ਐਡਾ ਵੱਡਾ ਹੋ ਗਈ ਪੁੱਤ, ਤੂੰ ਐਡਾ ਵੱਡਾ ਮੂੰਹ ਕਰ ਰੱਖਿਆ।
ਕੁਛ ਨਹੀਂ ਆਂਟੀ ਜੀ, ਉਹ ਨਾ ਮੇਰੀ ਸੱਸ ਨਾ ਮੈਨੂੰ ਸਾਰਾ ਦਿਨ ਤਪਾਉਂਦੀ ਹੀ ਰਹਿੰਦੀ ਹੈਗੀ, ਸਾਰਾ ਦਿਨ ਮੇਰੇ ਤੇ ਕਿਚ ਕਿਚ ਕਰਦੀ ਰਹਿੰਦੀ ਹੈ, ਪਤਾ ਨਹੀਂ ਸਾਰਾ ਦਿਨ ਮੇਰੇ ਤੇ ਹੀ ਕਿਚ ਕਿਚ ਕਰਦੀ ਰਹਿੰਦੀ ਹੈ ਆਂਟੀ ਜੀ। ਪਤਾ ਨਹੀਂ ਕੀ ਹੋ ਰਿਹਾ ਹੈਗਾ ਮੇਰੀ ਸੱਸ ਨੂੰ, ਉਹ ਮੈਨੂੰ ਤਾਂ ਪਿਆਰ ਹੀ ਨਹੀਂ ਕਰਦੇ, ਸਾਰਾ ਦਿਨ ਮੇਰੇ ਤੇ ਹੀ ਰਹਿੰਦੇ ਨੇ।
ਹਾਂ ਪੁੱਤ, ਤੇਰੀ ਸੱਸ ਤੈਨੂੰ ਸਾਰਾ ਦਿਨ ਬੋਲਦੀ ਰਹਿੰਦੀ ਹੈ, ਮੈਂ ਵੀ ਦੇਖਦੀ ਹੁੰਦੀ ਹਾਂ ਕਈ ਵਾਰੀ।
ਮੈਂ ਤਾਂ ਸਾਰਾ ਦਿਨ ਅਪਸੈਟ ਰਹਿੰਦੀ ਆ, ਮੇਰੇ ਤਾਂ ਨਾ ਮੈਨੂੰ ਪਤਾ ਹੀ ਨਹੀਂਗਾ ਕੀ ਕਰ ਦਿੰਦੇ ਨੇ, ਦਿਮਾਗ ਖਰਾਬ ਕਰ ਰੱਖਿਆ ਇਹਨਾਂ ਨੇ।
ਚੱਲ ਪੁੱਤ, ਤੂੰ ਵੀ ਥੋੜਾ ਜਿਹਾ ਕੰਮ ਕਰਾਇਆ ਕਰ ਉਹਦੇ ਨਾਲ।
ਕੋਈ ਨਹੀਂ ਆਂਟੀ ਜੀ, ਤੁਹਾਡੀ ਗੱਲ ਤਾਂ ਸਹੀ ਆ।
ਚੱਲ ਠੀਕ ਆ ਪੁੱਤ, ਸੋ ਜਾ ਜਾ ਕੇ।
ਸੋਨੀ ਆਂਟੀ ਜੀ।
ਇੱਕ ਵਾਰ ਕੀ ਹੋ?
ਓਹੋ, ਮੈਂ ਆਹੀ ਤਾਂ ਭਾਲਦੀ ਸੀ, ਆਂਟੀ ਜੀ ਬਹੁਤ ਵਧੀਆ ਦੇ ਗਏ ਮੈਨੂੰ। ਹਾਏ ਹਾਏ।
ਅੱਜ ਤਾਂ ਮੈਂ ਚੱਲ ਇਹਨਾਂ ਨੂੰ ਅੱਡ ਕਰ ਹੀ ਦਿੰਦੀ ਆ, ਜੇ ਅੱਡੋ ਪਾਟੀ ਲੋਟ ਆਉਂਦੀ ਆ, ਮੈਂ ਤਾਂ ਇਹ ਵੀ ਕਰਕੇ ਦੇਖ ਲੈਂਦੀ। ਚੱਲ ਸੀਮਾ ਪੁੱਤ ਉਰੇ ਆ, ਆ ਜਾ। ਪ੍ਰੀਤੀ ਤੂੰ ਵੀ ਉਰੇ ਆ।
ਆ ਗਈ ਮੰਮੀ ਜੀ।
ਹਾਂਜੀ ਮੰਮੀ ਜੀ, ਬੋਲੋ ਕੀ ਗੱਲ ਸੀ?
ਹਾਂਜੀ ਮੰਮੀ।
ਬੈਠ ਪੁੱਤ। ਅੱਜ ਮੈਂ ਤੁਹਾਨੂੰ ਦੋਨਾਂ ਨੂੰ ਵੰਡੇ ਸਿਰ ਦੇ ਘਰ ਤੇਰਾ ਸਾਹਮਣਾ ਲਾਓ ਆ, ਇਹਦਾ ਹਾਲ ਆ, ਠੀਕ ਹੈ? ਤੁਹਾਨੂੰ ਅੱਡ ਅੱਡ ਕਰ ਦਿਆਂ, ਠੀਕ ਆ?
ਕੋਈ ਨਹੀਂ ਮੰਮੀ ਜੀ, ਦੇਖ ਲੂੰਗੀ।
ਹਾਂ, ਆਪਦੀ ਪਕਾਈਓ, ਆਪਦੀ ਖਾਈਓ, ਕਮਾਓ ਨਾ ਕਮਾਓ, ਇਹ ਚ ਮੈਨੂੰ ਕੋਈ ਉਹ ਨਹੀਂ, ਠੀਕ ਆ? ਮੇਰਾ ਤਾਂ ਘਰ ਵਾਲਾ ਵੀ ਨਹੀਂ ਹੈਗਾ ਗਾ। ਆਪਾਂ ਤਾਂ ਭਾਵੇਂ ਦੀ ਤੇਰੇ ਕਣੀ ਤਾਂ ਖਾ ਲਈ ਦੋ ਰੋਟੀਆਂ, ਭਾਵੇਂ ਦੇ ਦੇ ਕਣੀ ਖਾ ਲਈ।
ਕੋਈ ਗੱਲ ਨੀ ਮੰਮੀ, ਤੁਸੀਂ ਮੇਰੇ ਕੋਲ ਖਾ ਲਿਓ।
ਠੀਕ ਆ, ਆਪਦਾ ਭਾਈ ਤੁਹਾਡਾ ਉਹ ਹੈਗਾ, ਭਾਈ ਤੇਰਾ ਮਕਾਨ ਹੈਗਾ।
ਠੀਕ ਆ ਮੰਮੀ।
ਆਪਦਾ ਕਿਵੇਂ ਮਰਜ਼ੀ। ਪੁੱਤ ਮੇਰੇ ਅਕਾਊਂਟ 'ਚ 4 ਲੱਖ ਸੀ ਭਾਈ, 2 ਲੱਖ ਤੈਨੂੰ ਮੈਂ ਦੇਤਾ, ਠੀਕ ਆ? 2 ਲੱਖ ਤੈਨੂੰ ਦੇਤਾ, ਕੁਛ ਮਰਜ਼ੀ ਕਰੋ। ਮੈਂ ਤਾਂ ਤੁਹਾਡੇ ਤੋਂ ਪਾਟੀ ਕਰਦੀ, ਖੁਸ਼ੀ ਰਹੀਓ ਭਾਵੇਂ ਦੀ ਰਾਜੀ। ਚੰਗਾ ਪੁੱਤ।
ਠੀਕ ਆ ਮੰਮੀ।
ਹੋ ਗਿਆ ਦਾਦੀ, ਰਹਿਣੀ ਹੈ।
ਕੀ ਹੋ ਗਿਆ ਦਾਦੀ, ਤੂੰ ਬੜੀ ਦੁਖੀ ਜਿਹੀ ਬੈਠੀ ਐ?
ਵੇ ਪੁੱਤ ਪੁੱਛਣਾ ਆ, ਮੈਂ ਨੌਹਾਂ ਨੂੰ ਅੱਡ ਅੱਡ ਤਾਂ ਕਰਤਾ, ਪਤਾ ਨਹੀਂ ਛੋਟੀ ਕੀ ਕਰਦੀ ਹੋਊਗੀ, ਵੱਡੀ ਤਾਂ ਬਥੇਰੀ ਲਾਇਕ ਆ, ਇਹ ਤਾਂ ਵਿਚਾਰੀ ਕੰਮ ਕਰਦੀ।
ਬੰਸ਼ ਰਾਧੂ ਬੜੇ ਦਿਨਾਂ ਬਾਅਦ ਘਰੇ ਆਇਆ, ਚਾਹ ਪੀਓ।
Thank you ਚਾਚੀ ਜੀ।
ਚਾਚੀ ਜੀ।
Thank you.
ਉਹ ਸੱਚ ਮੈਂ ਗੱਲ ਫੇਰ ਦਾਦੀ?
ਫੇਰ ਕੀ ਪੁੱਤ, ਆਹ ਤਾਂ ਸਾਰਾ ਦਿਨ ਵਿਚਾਰੀ ਕੰਮ ਕਰਦੀ ਰਹਿੰਦੀ ਆ, ਉਹ ਤਾਂ ਪਤਾ ਨਹੀਂ ਕੀ ਕਰਦੀ ਹੋਊਗੀ, ਮੈਨੂੰ ਤਾਂ ਲੱਗਦਾ।
ਹਾਂ ਦਾਦੀ ਜੀ, ਮੈਂ ਵੀ ਗਈ ਸੀਗੀ। ਨਾਲੇ ਸੁੱਤੀ ਰਹਿੰਦੀ ਆ, ਨਾਲੇ ਫੋਨ ਦੇਖਦੀ ਰਹਿੰਦੀ ਆ, ਨਾਲੇ ਪਾਰਲਰ 'ਚ 10,000 ਰੁਪਏ ਦੇ ਕੇ।
ਉਹ ਮੈਂ ਮਰ ਜਾ, ਮੈਨੂੰ ਤਾਂ ਆਹੀ ਟੈਨਸ਼ਨ ਸੀ, ਉਹਨੂੰ ਜਿਹੜਾ 2 ਲੱਖ ਦਿੱਤਾ ਗਾ ਨਾ, ਮੈਂ ਇਹੀ ਕੰਮਾਂ ਤੇ ਡਾਊਂਗੀ ਉਹ ਪਾਰਲਰਾਂ ਸ਼ਾਲਰਾਂ 'ਚ, ਇਹਦੇ ਲਈ ਵੀ ਨਹੀਂ ਖੜਦੇ ਪੈਸੇ।
ਪਰ ਦਾਦੀ ਜੀ, ਮੈਨੂੰ ਤਾਂ ਪ੍ਰੀਤੀ ਚਾਚੀ ਬਹੁਤ ਸੋਹਣੀ ਲੱਗਦੀ ਆ।
ਵੇ ਪੁੱਤ, ਸੋਹਣੇ ਤਾਂ ਕੌੜ ਤੁੰਬੇ ਵੀ ਬਥੇਰੇ ਹੁੰਦੇ ਆ, ਪਰ ਉਹਨਾਂ 'ਚ ਗੁਣ ਨੀ ਨਾ ਹੁੰਦੇ। ਚਲੋ ਪੁੱਤ, ਤੁਸੀਂ ਨਹੀਂ ਸਮਝੋਗੇ, ਤੁਸੀਂ ਜਾਓ ਫਿਰ।
ਚੱਲ ਚੰਗਾ ਫਿਰ ਦਾਦੀ ਜੀ, ਸਤਿ ਸ੍ਰੀ ਅਕਾਲ।
ਚੰਗਾ। ਚੰਗਾ।
ਆਂਦੇ
ਪੁੱਤ ਸਾਂਭ ਹੀ ਲਿਆ ਕਰ।
ਹਾਂਜੀ ਮੰਮੀ ਜੀ, ਕੀ ਕਹਿੰਦੇ?
ਐ ਕਰ ਪੁੱਤ, ਤੂੰ ਆਹ ਕੰਮ ਕਰ ਲੈ ਸਾਰਾ, ਮੈਂ ਬਾੜੇ ਦਾ ਕੰਮ ਸਾਂਭਿਆ ਆਉਂਦੀ ਆ।
ਨਾ ਜੀ, ਅੱਜ ਵੱਧ ਗੋਹਾ ਗਾ, ਮੈਂ ਹੀ ਪੱਥ ਕੇ ਆਉਣੀ ਹੈ ਜੀ।
ਨਹੀਂ ਪੁੱਤ, ਕੋਈ ਨਾ, ਮੈਂ ਕਰ ਆਉਂਦੀ ਆ।
ਨਾ ਜੀ ਮੰਮੀ, ਤੁਸੀਂ ਚਾਹ ਚੁ ਪੀਓ ਜੇ ਪੀਣੀ ਹੈ ਜੀ, ਮੈਂ ਪੱਥੇ ਆਉਣੀ ਹੈ ਜੀ, ਮੈਂ ਸੂਟ ਵੀ ਸਿਉਣੇ ਅੱਜ ਦੋ।
ਚੱਲ ਠੀਕ ਆ ਪੁੱਤ, ਮੈਂ ਜਾਂਦੀ ਹਾਂ।
ਹਾਂਜੀ ਮੰਮੀ।
ਪੁੱਤ, ਤੂੰ ਤਾਂ ਸੁੱਖ ਨਾਲ ਗਾਰਾ ਵੀ ਬਹੁਤ ਵੱਡਾ ਲਾਤਾ।
ਮੀਂਹ ਦਾ ਮੌਸਮ ਹੋ ਰਿਹਾ ਸੀ ਮੰਮੀ ਜੀ, ਮੈਂ ਸੋਚਿਆ ਵੀ ਸਾਰੀਆਂ ਘਰਾਂ ਪਾਥੀਆਂ ਦੇ ਲਾ ਦਾਂ ਜੀ ਮੈਂ।
ਚੱਲ ਪੁੱਤ, ਚੰਗਾ ਕੀਤਾ, ਚੱਲ ਲਾਤਾ। ਆ ਤੂੰ ਲਾਈਆਂ ਨੇ ਸਾਰੀਆਂ?
ਹਾਂਜੀ ਮੰਮੀ ਜੀ, ਮੈਂ ਹੀ ਲਾਈਆਂ ਨੇ ਜੀ।
ਚੱਲ ਠੀਕ ਆ, ਆਰਾਮ ਕਰ ਲਈ ਚੰਗਾ।
ਨਾ ਜੀ, ਸਰਪੰਚ ਨੇ ਕੇ ਵਿਆਹ ਹੈਗਾ ਜੀ, ਉਹਨਾਂ ਨੂੰ ਦੋ ਸੂਟ ਦੇਣੇ ਆ ਜੀ ਸਿਉਂ ਕੇ।
ਅੱਛਾ, ਜਿਉਂਦੀ ਰਹਤੀ ਆ, ਐਡਾ ਵੱਡਾ ਘਰ ਲਾਤਾ ਤੈਨੂੰ।
ਕੋਈ ਗੱਲ ਨਹੀਂ, ਤੁਸੀਂ ਵੀ ਮੇਰੀ ਮੰਮੀ ਵਰਗੇ ਹੋ ਜੀ।
ਕੋਈ ਨਾ, ਠੀਕ ਹੈ।
ਠੀਕ ਹੈ।
ਪੁੱਤ, ਦੁਪਹਿਰ ਦਾ 1 ਵੱਜ ਗਿਆ, ਆਰਾਮ ਵੀ ਕਰ ਲਿਆ ਕਰ।
ਹਾਂਜੀ ਮੰਮੀ ਜੀ, ਬਸ ਥੋੜਾ ਹੀ ਰਹਿੰਦੇ ਆ ਜੀ।
ਹੋਰ ਪੁੱਤ, ਕਿੰਨੀ ਸਵਾਈ ਲੈਂਦੀ ਫਿਰ ਇੱਕ ਸੂਟ ਦੀ?
500 ਜੀ। ਉਹ ਆਪਣਾ ਸਿਲੰਡਰ ਵੀ ਮੁੱਕ ਰਿਹਾ ਜੀ, ਫਿਰ 500 ਦਾ ਆਪਾਂ ਸਿਲੰਡਰ ਭਰਾ ਲਾਂਗੇ ਜੀ ਦੋ।
ਚੱਲ ਚੱਲ ਪੁੱਤ, ਵਧੀਆ, ਦੋ ਸੂਟਾਂ ਦੀ 1000 ਕਮਾਈ ਆ ਜਾਣੀ, ਚੱਲ ਆਪਾਂ ਸਿਲੰਡਰ ਭਰਵਾ ਲਾਂਗੇ।
ਹਾਂਜੀ ਮੰਮੀ ਜੀ, ਤੁਸੀਂ ਚਾਹ ਚੂਹ ਪੀਣੀ ਹੈ ਜੀ? ਬਣਾ ਦਿੰਦੀ ਮੈਂ।
ਨਾ ਨਾ ਪੁੱਤ, ਚਾਹ ਤਾਂ ਮੈਂ ਪੀ ਕੇ ਆਈ ਹਾਂ।
ਹਾਂਜੀ, ਬਸ ਥੋੜਾ ਹੀ ਰਹਿ ਗਿਆ ਜੀ।
ਅੱਛਾ, ਤੂੰ ਤਾਂ ਬਹੁਤ ਸਿਆਣੀ ਆ ਪੁੱਤ, ਤੂੰ ਤਾਂ ਇੰਨਾ ਕੰਮ ਕਰਦੀ ਆ, ਉਹ ਪਤਾ ਨੀ ਛੋਟੀ ਕੀ ਕਰਦੀ ਹੋਊਗੀ।
ਦੇਖ ਲਓ ਜੀ, ਉਹਦੇ ਕੋਲ ਵੀ ਗੇੜਾ ਮਾਰਿਓ ਮਾੜਾ ਜਿਹਾ। ਨਾ ਤੁਸੀਂ ਉਹਦੇ ਨਾਲ ਸਾਰਾ ਦਿਨ ਨਾ ਲੜਿਆ ਕਰੋ, ਉਹਦੇ ਨਾਲ ਮਾੜੀ ਪਿਆਰ ਨਾਲ ਵੀ ਗੱਲ ਕਰਿਆ ਕਰੋ, ਕੀ ਪਤਾ ਸਮਝ ਹੀ ਜਾਵੇ ਜੀ ਉਹ।
ਜਾਨੀ ਆ ਪੁੱਤ। ਨਾ ਪੁੱਤ, ਮੈਂ ਤੈਨੂੰ ਪਿਆਰ ਨਾਲ ਵੀ ਸਮਝਾ ਕੇ ਦੇਖ ਲਿਆ, ਹੁਣ ਵੀ ਸਮਝਾ ਕੇ ਦੇਖ ਲਿਆ, ਹੁਣ ਨੀ ਸਮਝਦੀ ਹੈਗੀ।
ਛੋਟੀ ਹੈ ਜੀ ਹਜੇ, ਉਹਨੂੰ ਇੰਨਾ ਪਤਾ ਨਹੀਂ, ਜਾਇਓ ਤੁਸੀਂ ਉਹਦੇ ਕੋਲ।
ਚੱਲ ਚੰਗਾ ਪੁੱਤ, ਮੈਂ ਉਹਦੇ ਨਾਲ ਜਾ ਕੇ।
ਹਾਂਜੀ, ਜਾਇਓ।
ਤੂੰ ਕਿੱਥੇ ਚੱਲੀ ਸੀ ਭੈਣੇ? ਮੈਂ ਤਾਂ ਆਪਣੀ ਨੂੰਹ ਕੋਲ ਚੱਲੀ ਸੀ, ਪ੍ਰੀਤੀ ਕੋਲ।
ਮੈਂ ਤਾਂ ਭੈਣੇ ਤੇਰੇ ਕੋਲ ਹੀ ਆ ਰਹੀ ਸੀਗੀ।
ਆ ਜਾ ਭੈਣੇ, ਬਹਿ ਜਾ। ਹੋਰ ਭੈਣੇ?
ਠੀਕ ਆ ਭੈਣੇ, ਮੈਂ ਕਹਿੰਦੀ ਸੀਗੀ ਤੇਰੀ ਛੋਟੀ ਨੂੰਹ ਆ ਜਿਹੜੀ, ਉਹਨੇ ਤਾਂ ਘਰ ਵੇਚਤਾ ਤੁਹਾਡਾ।
ਹਾਂ ਭੈਣੇ। ਹਾਏ ਬੂ ਮੈਂ ਮਰ ਜਾ, ਮੈਨੂੰ ਤਾਂ ਆਹੀ ਟੈਨਸ਼ਨ ਸੀ ਉਹਦੀ।
ਤੇ ਉਹਨਾਂ ਦੇ ਕਰਜ਼ਾ ਬਾਹਲਾ ਚੜ ਗਿਆ ਸੀਗਾ ਤੇਰੀ ਨੂੰਹ ਦੇ ਤੇ।
ਮੈਨੂੰ ਤਾਂ ਭੈਣੇ ਉਹਦਾ ਪਤਾ ਹੀ ਸੀ, ਉਹ ਤਾਂ ਉਹਨੇ ਤਾਂ ਘਰ ਵੇਚਣਾ ਹੀ ਸੀ। ਜਿਹੜਾ ਮੈਨੂੰ 2 ਲੱਖ ਦਿੱਤਾ ਸੀ, ਉਹ ਵੀ ਟਪਾਤਾ, ਉਹ ਵੀ ਵੇਚ ਲਿਆ। ਹੋਰ ਭੈਣੇ?
ਠੀਕ ਆ ਭੈਣੇ, ਮੈਂ ਤੇਰੇ ਕੋਲ ਹੀ ਆਈ ਸੀ ਦੱਸਣ।
ਚੱਲ।
ਤੇ ਭੈਣੇ, ਤੁਹਾਡਾ ਘਰ ਬਾਣੀਆਂ ਨੇ ਦੱਬ ਲਿਆ ਤੇ ਉਹਨਾਂ ਨੇ ਪੈਸੇ ਦੇਣੇ ਸੀਗੇ ਤੇਰੀ ਨੂੰਹ ਨੇ, ਤੇ ਉਹਨੂੰ ਪਿਛਲੀ ਗਲੀ 'ਚ ਰਹਿੰਦੀ ਆ।
ਅੱਛਾ ਭੈਣੇ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਦੋਨੇ ਇੱਕੋ ਸਹਾਰਾ, ਉਹ ਤਾਂ ਦੋਨੇ ਇੱਕੋ ਜਿਹੇ ਹੈਗੇ।
ਹਾਂ।
ਤਾਂ ਭੈਣੇ ਉਹਨੂੰ ਤਾਂ ਵੇਚਣਾ ਹੀ ਸੀ ਘਰ, ਜਿਹੜਾ ਦਿੱਤਾ ਸੀ ਮੈਨੇ ਉਹ ਵੀ ਲਾਤਾ ਹੋਊਗਾ ਉਹਨਾਂ ਨੇ ਤਾਂ।
ਮੈਂ ਦੇਖੀ ਸੀਗੀ ਕੱਲ ਪਰਸੋਂ ਤੇਰੀ ਨੂੰਹ ਛੋਟੀ।
ਅੱਛਾ ਭੈਣੇ।
ਤੇ ਉਹ ਵੀ ਪਾਗਲ ਜਿਹੀ ਵਰਗੀ ਸੀਗੀ। ਆ।
ਏ ਐਂਡ ਮੈਂ ਤਾਂ ਛੋਟੀ ਬੁੱਕ ਨੇ ਗੇੜਾ ਹੀ ਮਾਰਨ ਜਾਂਦੀ ਸੀਗੀ।
ਮੈਂ ਸੁਣਿਆ ਭੈਣੇ, ਤੇਰੀ ਛੋਟੀ ਨੂੰਹ ਨੇ ਤਾਂ ਘਰ ਵੇਚਤਾ।
ਮੰਮੀ ਜੀ, ਚਾਚੀ ਜੀ, ਆ ਜਾਓ, ਚਾਹ ਪੀ ਲਓ ਜੀ।
ਹਾਂ, ਆ ਜਾ ਭੈਣੇ।
ਸਤਿ ਸ਼੍ਰੀ ਅਕਾਲ ਚਾਚੀ।
ਖੁਸ਼ ਰਹਿ।
ਆ ਲੋ ਚਾਬੀ।
ਹੂੰ, ਚੱਲ ਜਾ।
ਮੈਂ ਸੁਣਿਆ ਭੈਣੇ ਤੇਰੀ ਵੱਡੀ ਨੂੰਹ ਨੇ ਪਲਾਟ ਖਰੀਦ ਲਿਆ।
ਹਾਂ ਭੈਣੇ, ਕੱਲ੍ਹ ਹੀ ਖਰੀਦਿਆ ਸੀ, ਰਜਿਸਟਰੀ ਕਰਾ ਕੇ ਆਏ ਸੀਗੇ ਪਲਾਟ ਦੀ। ਹਾਂ ਸਹੀ ਸੀ।
ਪਲਾਟ ਪਲੂਟ ਤਾਂ ਕਿਤੇ ਨਹੀਂ ਖਰੀਦਿਆ, ਉਹਨੂੰ ਦਿੱਤਾ ਹੀ ਵੱਧ ਹੋਣਾ ਇਹਨੇ, ਕਿਉਂਕਿ ਉਹਦਾ ਮੋਹ ਜ਼ਿਆਦਾ ਕਰਦੀਆਂ ਨੇ ਇਹ।
ਨਾ ਪੁੱਤ, ਮੈਂ ਤਾਂ ਤੁਹਾਨੂੰ ਵੰਡੇ ਸਿਰ ਵੰਡਿਆ ਸੀ ਸਭ ਕੁਝ। ਤੂੰ ਉਹਦਾ ਬਣਿਆ ਪਲਾਟ ਤਾਂ ਦੇਖ ਲੈ, ਤੂੰ ਉਹਦੀ ਮਿਹਨਤ ਤਾਂ ਨਹੀਂ ਦੇਖੀ। 4 ਵਜੇ ਉੱਠਦੀ ਹੈ ਵਿਚਾਰੀ, ਉਹ ਰੋਟੀ ਬਣਾਉਂਦੀ ਆ, ਭਾਂਡੇ ਧੋਂਦੀ ਆ, ਫਿਰ ਵਿਚਾਰੀ ਬਾੜ 'ਚ ਜਾ ਕੇ ਗੋਹਾ ਪੱਥਦੀ ਆ 2 ਘੰਟੇ, ਫਿਰ ਉਹ ਜਾ ਕੇ ਖੇਤ ਬੰਨੇ ਦਾ ਕਰਦੀ ਹੈਗੀ। ਜਿਹੜੇ 3-4 ਘੰਟੇ ਬਚਦੇ ਆ, ਫਿਰ ਵਿਚਾਰੀ ਉਹ ਮਸ਼ੀਨ ਚਲਾਉਂਦੀ ਆ, ਉਹਦੇ ਬਾਅਦ 'ਚ ਫਿਰ ਹੱਥ ਦਾ ਸਾਰਾ ਕੰਮ ਕਰਦੀ ਹੈਗੀ। ਦਿੱਤਾ ਮੈਂ ਤੁਹਾਨੂੰ ਸਾਰਿਆਂ ਨੂੰ ਬਰੋਬਰ ਸਿਰ ਹੀ ਹੈਗਾ। ਜਿਹੜਾ ਮੈਂ ਤੈਨੂੰ ਘਰ ਦਿੱਤਾ ਸੀਗਾ, ਤੁਸੀਂ ਤਾਂ ਉਹ ਵੀ ਵੇਚਤਾ ਦੋਨੇ ਜਾਣਿਆਂ ਨੇ, ਦੋਨੇ ਨਿਕੰਮੇ ਹੋ ਤੁਸੀਂ ਤਾਂ। ਜਿਹੜਾ ਉਹ ਦਿੱਤਾ ਸੀ ਉਹ ਵੀ ਵੇਚਤਾ। ਤੇਰੇ ਖਰਚੇ ਨੂੰ ਦੇਖ ਦੇਖ ਮੇਰਾ ਪੁੱਤ ਲੱਗ ਗਿਆ ਨਸ਼ੇ ਕਰਨ, ਤੇਰੀ ਵਜ੍ਹਾ ਸੇ ਨਸ਼ੇ ਕਰਨ ਲੱਗਿਆ ਹੁਣ। ਜੇ ਤੂੰ ਨਾ ਖਰਚੇ ਕਰਦੀ, ਅੱਜ ਕੀ ਪਤਾ ਤੇਰਾ ਘਰ ਵਸ ਹੀ ਜਾਂਦਾ। ਕਿਰਾਏ ਤੇ ਧੱਕੇ ਖਾਣ ਨਾਲ ਤਾਂ ਵਧੀਆ ਆਪਦੇ ਘਰ 'ਚ ਤਾਂ ਬੈਠੇ ਰਹਿੰਦੇ ਤੁਸੀਂ।
ਸੌਰੀ ਮੰਮੀ ਜੀ, ਮੈਂ ਹੁਣ ਤੁਹਾਡੀ ਗੱਲ ਮੰਨੂਗੀ, ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ। ਮੈਂ ਆਪਦੇ ਸਾਰਾ ਘਰ ਦਾ ਕੰਮ ਕਰਿਆ ਕਰੂੰਗੀ ਮੰਮੀ ਜੀ। ਮੰਮੀ ਜੀ, ਮੈਂ ਹੁਣ ਕਦੇ ਵੀ ਕਸ਼ਟ ਨਹੀਂ ਕਰਦੀ ਤੇ ਕਦੇ ਵੀ ਆਪਣਾ ਟਾਈਮ ਨਹੀਂ ਗਵਾਉਂਦੀ ਹੈਗੀ, ਤੇ ਮੈਂ ਹੁਣ ਨਾ ਆਪਣੀ ਵੱਡੀ ਦੀਦੀ ਦੇ ਨਾਲ ਰਲ ਕੇ ਕੰਮ ਕਰਵਾਇਆ ਕਰੂੰਗੀ। ਹੁਣ ਮੈਨੂੰ ਸਮਝ ਆ ਗਿਆ ਕਿ ਵੀ ਕੰਮ ਦੇ ਨਾਲ ਹੀ ਸਭ ਕੁਝ ਹੈ।
ਹਾਂ ਪੁੱਤ, ਠੀਕ ਹੈ, ਕੰਮ ਦੇ ਨਾਲ ਹੀ ਬੰਦੇ ਦੀ ਕਦਰ ਹੁੰਦੀ ਆ ਪੁੱਤ।
ਮੰਮੀ ਜੀ, ਮੈਂ ਤੁਹਾਨੂੰ ਇੱਕ ਦਿਨ ਕਿਹਾ ਸੀ ਨਾ ਵੀ ਪ੍ਰੀਤੀ ਸਹੀ ਆਪਣਾ ਵਧੀਆ ਰਿਹਾ ਕਰੂਗੀ, ਦੇਖੋ ਹੁਣ ਕਹਿ ਰਹੀ ਹੈ ਨਾ ਵੀ ਸਹੀ ਰਿਹਾ ਕਰੂਗੀ।
ਹਾਂ ਪੁੱਤ, ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖਿਓ ਤੁਸੀਂ, ਬੰਦੇ ਦੀ ਕੰਮ ਨਾਲ ਹੀ ਕਦਰ ਹੁੰਦੀ ਆ। ਆਪਾਂ ਬੰਦੇ ਦੀ ਉਚਾਈ ਤਾਂ ਦੇਖ ਲੈਂਦੇ ਹਾਂ, ਪਰ ਆਪਾਂ ਐਂ ਨੀ ਨਾ ਦੇਖਦੇ ਬੰਦਾ ਉਚਾਈ ਤੇ ਵੀ ਬਹੁਤ ਸੰਘਰਸ਼ ਕਰਕੇ ਜਾਂਦਾ, ਉਹਦੀ ਉਚਾਈ ਪਿੱਛੇ ਵੀ ਇੰਨੇ ਵਿਚਾਰਾ ਮਿਹਨਤ ਕਰਕੇ ਅੱਗੇ ਵੱਧਦਾ ਗਾ। ਇਹ ਗੱਲ ਤੁਸੀਂ ਮੇਰੀ ਹਮੇਸ਼ਾ ਹੀ ਯਾਦ ਰੱਖਿਓ।